ਜੀ ਸੱਜਣੋ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਜੱਸੇ ਦੀਆਂ ਟਰਾਲੀਆਂ ਬਾਰੇ ਗੱਲਬਾਤ ਕਰ ਰਹੇ ਹਾਂ। ਆਹ ਟਰਾਲੀਆਂ ਵੈਸੇ ਤਾਂ ਮੁੰਡਾ ਕਾਫੀ ਟਾਈਮ ਤੋਂ ਮਤਲਬ ਟਰਾਲੀਆਂ ਲੈ ਕੇ ਵੀ ਆਉਂਦਾ, ਘਰੇ ਵੀ ਬਣਾਉਂਦਾ ਬਾਈ। ਤੇ ਘੁੰਮਣ ਵਾਲਾ ਬਾਈ ਜੱਸਾ ਆਪਣੇ ਨਾਲ ਪਹਿਲਾਂ ਦਾ ਜੁੜਿਆ ਹੋਇਆ। ਬਾਈ ਜੱਸੇ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਵਧੀਆ ਜੀ। ਹੋਰ ਜੀ, ਠੀਕ ਹੋ?
ਹਾਂਜੀ, ਠੀਕ ਆ ਬਾਈ। ਤੇ ਕੈ ਕੁ ਟਰਾਲੀਆਂ ਲੈ ਕੇ ਆਏ ਅੱਜ?
ਅੱਜ ਹੈਗੀਆਂ ਜੀ 6 ਟਰਾਲੀਆਂ ਨੇ। ਆਹ ਤਾਂ ਟਰਾਲੀ ਵੇਚੀ ਹੋਈ ਜੀ, ਪਿਛਲੀ ਵਾਰ ਆਪਣਾ ਬਿਨਾਂ ਰੰਗ ਤੋਂ ਲੈ ਕੇ ਆਏ ਸੀਗੇ ਜੀ।
ਅੱਛਾ ਇਹ ਅੱਛਾ, ਤੇ ਮੋਟੀ ਜਾਣਕਾਰੀ ਦੱਸ ਦਈਏ ਵੀ ਆਪਾਂ ਟਰਾਲੀਆਂ ਤਕਰੀਬਨ ਇਸ ਨਾਲ ਦੀ ਹੁੰਦੀ ਨਾ ਜ਼ਿਆਦਾ ਆਪਣੇ ਨਾਲ।
ਹਾਂਜੀ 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 ਹਾਂਜੀ
ਤੇ ਆਹ ਹੁੱਕ ਹੱਕ ਇਸ ਤਰ੍ਹਾਂ ਹੈ ਨਾ।
ਹਾਂਜੀ।
ਤੇ ਆਹ ਦੇਖੋ ਭਰਾ, ਮੈਂ ਤੁਹਾਨੂੰ ਦਿਖਾਉਣਾ ਵੀ ਆਹ ਟੂਲ ਕਹਿ ਲਓ ਜਾਂ ਮਤਲਬ ਕਿ ਚਲੋ ਵੀ ਆਹ ਜਿਹੜੀ ਪਾਈਪ ਹੈ ਇਹਨੂੰ ਲੁਕਾਉਣ ਦੇ ਲਈ ਕਹਿ ਲਓ ਹਨਾ। ਤੇ ਪੰਪ ਬਾਈ ਕਿਹੜੀ ਕੰਪਨੀ ਦਾ ਲਾਉਣਾ ਆਪਾਂ?
ਈਗਲ ਦਾ ਜੀ, ਈਗਲ ਦਾ 20 ਟਨ,
ਈਗਲ ਦਾ 20 ਟਨ ਵਾਲਾ ਬਾਈ ਪੰਪ। ਬਾਕੀ ਬਾਈ ਆਪਣੇ ਨਾਲ ਪਹਿਲਾਂ ਤੋਂ ਜੁੜਿਆ ਹੋਇਆ।
8 ਤੇ 10 ਗਏ ਚਾਦਰ ਜੀ ਇਹ ਚ।
ਅੱਛਾ ਬਾਈ,
ਇਹ ਚਕੇਰੀਆਂ ਦੇ ਬੰਦੇ ਲੈਤੀ ਹੈ, ਚਕੇਰੀਆਂ ਦੇ।
ਅੱਛਾ ਚਕੇਰੀਆਂ ਦੇ। ਇਹ ਤਾਂ ਬੇਗੀ ਵੈਸੇ ਆਪਾਂ ਊਂ ਦਿਖਾ ਰਹੇ ਹਨਾ ਵੀ। ਚਲੋ ਉਹ ਟਰਾਲੀ ਬਾਰੇ ਕਰ ਲਈਏ ਗੱਲਬਾਤ ਆਪਾਂ।
ਹਾਂਜੀ ਹਾਂਜੀ
ਪੰਪ ਇਹਨਾਂ ਦੇ ਸਾਰੇ ਦੇ ਸੇਮ ਹੁੰਦੇ ਨੇ ਕਿ ਅਲੱਗ-ਅਲੱਗ ਕੰਪਨੀ ਦੇ ਬਾਈ?
ਹਾਂਜੀ ਹਾਂਜੀ। ਨਹੀਂ ਜੀ, ਅਲੱਗ ਅਲੱਗ ਦੇ ਹੈ।
ਤੇ ਇਹਦਾ ਕੀ ਸਾਈਜ਼ ਸੂਜ ਮੰਨਾਂਗੇ ਬਾਈ?
ਇਹ ਵੀ 11 2.25 6 ਹੈ ਜੀ। ਇਹ ਟਰਾਲੀ ਉਦੋਂ ਹਲਕੀ ਹੈ ਥੋੜੀ ਜੀ।
ਸਵਾ ਦੋ। ਤੇ ਟੋਪੀ ਕੋਈ?
ਨਹੀਂ ਜੀ, ਹੈ ਨਹੀਂ ਜੀ, ਆਖੂ ਆਪਾਂ ਗਾਹਕ ਲਾ ਕੇ ਦੇ ਦਾਂਗੇ ਮੌਕੇ।
ਅੱਛਾ, ਲਾ ਕੇ ਦੇ ਦਾਂ। ਤੇ ਕੀਮਤ ਕਿੰਨੀ ਕੁ ਵਾਜਬ ਜੀ?
ਇਹ ਜੀ ਮੰਨ ਲਾ 10,000 ਰੁਪਏ ਘੱਟ ਜੂਗਾ ਰੇਟ ਮਗਰ।
ਵੀ ਮੰਨ ਕੇ ਚੱਲੋ 1.52 ਦਿੱਤਾ ਹੋਇਆ ਮੁੱਲ, 1.42 ਬੋਲੀ ਦੀ।
ਹਾਂ ਇੱਕ, ਹਾਂਜੀ, 40 42 ਦੇ ਘਰਾਂ 'ਚ ਟਰਾਲੀ।
ਪੰਪ ਵੱਡਾ ਲਿਖਿਆ ਹੋਇਆ ਸੀ।
ਪੰਪ ਵੱਡਾ ਜੀ, ਉਹੀ 20 ਟਨ।
ਤੇ ਰਿਮ ਕੜੇ ਵਾਲੇ।
ਰਿਮ ਕੜੇ ਵਾਲੇ ਜੀ, ਕੁਆਂਟਲ ਦੇ ਰਿਮਾਂ ਪੂਰੇ
ਅੱਛਾ, ਹੱਬ 10 ਨਟੀ, ਸਾਰੇ ਦੇ 10 ਨਟੀ ਹੁੰਦੀ ਆ।
10 ਨਟੀ ਦਾ। ਹਾਂਜੀ, ਹਿਸਾਬ ਹੀ ਤਿਆਰ ਕਰਦੇ ਜੀ ਆਪਾਂ
ਅੱਛਾ, ਹਿੱਸਾ। ਤੇ ਬਾਈ ਨਾਲ ਗੱਲ ਹੋ ਕੇ ਹਟੀ ਆ, ਬਾਈ ਕਹਿੰਦਾ ਵੀ ਕਿਤੋਂ ਵੀ ਨਹੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੋਹਾ ਲੈਣਾ ਹਨਾ ਹੱਬ।
ਭਾਈ ਜੀ। ਜੇ ਵੀ ਕੋਈ ਵੀ ਤੁਹਾਨੂੰ ਕੋਈ ਦਿੱਕਤ ਨਾ ਮੰਨੋ, ਕੋਈ ਵੀ ਮਾੜਾ ਲੱਗਦਾ ਤੁਹਾਡੇ ਆਪ।
ਤੇ ਬਾਈ ਕਹਿੰਦਾ ਕੋਈ ਵੀ ਚੀਜ਼ ਨਟ ਵੀ ਕਹਿੰਦਾ ਆਪਾਂ ਬਾਹਰੋਂ ਨਹੀਂ ਲੈਂਦੇ, ਤੇ ਸਾਰਾ ਕੁਝ ਆਪਣੇ ਲਵੋ ਆਪ ਤਿਆਰ ਹੁੰਦਾ ਗਾ ਹਨਾ। ਤੇ ਚਾਦਰ ਚੂਦਰ ਬਾਈ, ਆਹ ਚਾਦਰ ਕਿਹੜੀ ਹੈਗੀ?
ਇਹ ਤਾਂ ਆਮ ਚਾਦਰ ਹੈ ਜੀ, ਕੋਈ ਨਹੀਂ ਇਹਨਾਂ ਦੀ, ਦੇਸੀ ਚਾਦਰ ਹੀ ਹੈ ਜੀ ਇਹ ਤਾਂ।
ਅੱਛਾ ਅੱਛਾ, ਤੇ ਟਾਇਰ ਟੂਰ ਸਾਰੇ ਬੇਦਾਗ ਹੈ।
ਟੈਟੂ ਸਾਰੇ ਕੰਮ ਵਾਲੇ ਜੀ, ਵਧੀਆ।
ਤੇ ਇਹਦੀ ਕੀ ਗੱਲ ਕਰਾਂਗੇ ਬਾਈ?
ਇਹ ਬਾਈ ਜਿਸਤੀ ਹੈ ਸਾਰੀ, ਸਾਰੀ ਜਿਸਤੀ ਹੈ, ਯਾਨੀ ਕਿ ਥੱਲਾ ਵੀ ਸਾਈਡਾਂ ਵੀ ਜਿਸਤੀ ਹੈ ਸਾਰੀ।
ਅੱਛਾ, ਤੇ ਅੱਛਾ ਵਜਨ ਕਿੰਨਾ ਕੁ ਬਾਈ?
ਸਰੀਏ ਤਿੰਨ ਪਾਏ ਹੋਏ ਜੀ ਵਿੱਚ ਇਹਦੇ। ਵਜਨ ਇਹਦਾ 16 ਕੁਆਂਟਲ ਹੈ ਜੀ।
16 ਕੁਆਂਟਲ। ਇੱਕ ਬਾਈ ਦੀ ਸਫਾਈ ਦੀ ਗੱਲ ਕਰੂੰਗਾ, ਤੇ ਜਿਹੜੀਆਂ ਲੇੜਾਂ ਵੀ ਐ ਵਿੱਚ ਟਾਂਕੇ ਲੱਗੇ ਹੁੰਦੇ ਨੇ ਨਾ ਬਾਈ ਜੱਸੇ, ਤੁਹਾਡਾ ਇਹ ਕਦੇ ਟਾਂਕੇ ਦਾ ਮਤਲਬ ਐ?
ਹਾਂਜੀ ਹਾਂਜੀ ਹਾਂਜੀ। ਨਾ, ਸਾਡੇ ਤਾਂ ਲੇੜ ਹੀ ਲੱਗੀ ਹੋਈ ਹੈ।
ਹਾਂ, ਲੇੜਾਂ ਤੁਹਾਡੀ।
ਇੱਕ ਨਾ ਜ਼ਿਆਦਾਤਰ ਜਿੰਨੀ ਜਿਹੜੀ ਜਿਹੜੀ ਜਿਸਤੀ ਹੈ ਜੀ, ਉਹਦੇ ਜ਼ਿਆਦਾਤਰ ਸਫਾਈ ਘੱਟ ਹੋਊ, ਬਹੁਤ ਘੱਟ, ਕਿਉਂਕਿ ਜਿਸਤੀ ਤਾਂ ਰਾੜ ਤੋੜਦੀ ਨਹੀਂ ਜੀ।
ਹਾਂਜੀ। ਅੱਛਾ ਬਾਈ,
ਜਿਹੜੀ ਕਾਲੀ ਚਾਦਰ ਉਹ ਤੇ ਜਿੰਨੀ ਮਰਜ਼ੀ ਸਫਾਈ ਲੈ ਲਓ, ਜਿਵੇਂ ਆਹ ਟਰਾਲੀ ਖੜੀ ਹੈ ਤੇ ਘੱਟ ਸਫਾਈ ਹੋਊ, ਗਾਹਾਂ ਵਾਲੀ ਕਾਲੀ ਚਾਦਰ ਉਹ ਤੇ ਜ਼ਿਆਦਾ ਹੋਊਗੀ।
ਅੱਛਾ ਕਾਲੀ ਤੇ ਵੱਧ ਸਫਾਈ ਹੋਊ।
ਹਾਂ, ਜਿਸਤੀ ਦਾ ਸਫਾਈ ਘੱਟ ਆਉਂਦੀ ਹੁੰਦੀ ਹੈ ਜੀ।
ਅੱਛਾ, ਤੇ ਬਾਕੀ ਰਿਮ ਰੂਮ ਤਾਂ ਸਾਰਿਆਂ ਦੇ ਸੇਮ ਹੀ ਨੇ ਕਿ ਇਹ 'ਚ ਵੀ ਕੋਈ ਫਰਕ?
ਰਿਮ ਰੁਮ ਸਾਰੇ ਕੜੇ ਵਾਲੇ ਆ ਜੀ, ਰਿਮ ਵੀ ਆਪ ਤਿਆਰ ਕਰਦੇ ਆ ਜੀ।
ਅੱਛਾ, ਤੇ ਬਾਕੀ ਭਰਾਵੋ ਇਹਦਾ ਮੁੱਲ ਦਿੱਤਾ ਹੋਇਆ 1,48,000।
1,48,000। ਹਾਂਜੀ,
ਤੇ ਬਾਈ ਕੋਈ ਜਿਹੜਾ ਵੀਡੀਓ ਦੇਖ ਕੇ ਕੋਈ ਮਾਨ ਅੰਦਰ ਹੋਏ ਇਹਨਾਂ ਦਾ?
ਹਾਂ ਹਾਂ ਬਾਈ, ਹਾਂ, ਹੋ ਜਾਂਦਾ, ਹੋ ਜਾਂਦਾ।
ਲਓ ਭਰਾ ਮੇਰਿਓ, ਤੇ ਸਕਰੀਨਸ਼ਾਟ ਜ਼ਰੂਰ ਲੈ ਲਿਓ ਜਿਹੜੇ ਬਾਈ ਨੂੰ, ਜੇਕਰ ਕਈ ਵਾਰ ਟਰਾਲੀ ਵਿਕ ਜਾਂਦੀ ਆ ਹਨਾ, ਉਹ ਜਿਹੀ ਵੀ ਬਾਈ ਤਿਆਰ ਹੋ ਜੂ, ਕਾਪੀ ਤਿਆਰ ਹੋ ਜੂ।
ਜਮਾ ਜਮਾ ਕਾਪੀ ਬਣਾ ਦਾਂਗੇ ਯਾਰ, ਕਿਉਂਕਿ ਆਪਾਂ ਉਹਦੀ ਹੱਥੀਂ ਤਿਆਰ ਕਰੀਏ, ਉਹੋ ਜੀ ਹੋਰ ਬਣਾ ਦਾਂਗੇ।
ਹਾਂ ਬਾਈ ਖੁਦ ਸਾਰਾ ਕੰਮ ਹੀ ਬਾਈ ਹੋਰਾਂ ਨੇ ਆਪਣਾ ਤਿਆਰ ਕਰਦੇ ਆ ਹਨਾ। ਤੇ ਤੇ ਟਰਾਲੀਆਂ ਬਾਕੀ ਸਫਾਈ ਦੀਆਂ ਹੁੰਦੀਆਂ ਬਾਈ ਕੋਲੇ, ਤੇ ਆਪਾਂ ਪਹਿਲਾਂ ਵੀ ਪਾਈਆਂ ਨੇ ਬਾਈ ਦੀਆਂ ਵੀਡੀਓ ਹਨਾ। ਤੇ ਆਹ ਨੰਬਰ ਆ ਗਿਆ ਬਾਈ ਦਾ, ਸਕਰੀਨ ਤੇ ਵੀ ਆ ਗਿਆ ਹਨਾ, ਤੇ ਤੁਸੀਂ ਗੱਲਬਾਤ ਕਰ ਲਿਓ। ਤੇ ਸਫਾਈ ਪੱਖੋਂ ਬਾਈ ਦਾ ਜਮਾ ਕੋਕੇ ਹੀ ਨੇ। ਬਾਕੀ ਜਿਹੋ ਜਿਹੀ ਤੁਸੀਂ ਡਿਮਾਂਡ ਤੇ ਬਣਵਾਉਣੇ ਹੋ ਭਰਾ ਮੇਰਿਓ, ਤਾਂ ਗੱਲਬਾਤ ਕਰ ਲਿਓ ਹਨਾ। ਸਾਰੀ ਗੱਲਬਾਤ ਤਾਂ ਫੋਨ ਤੇ ਹੋ ਜਾਂਦੀ ਹੁੰਦੀ ਆ। ਨਾਲ ਖੜੀ ਆ ਤਿੰਨ ਸਰੀਆਂ ਵਾਲੀ ਹਨਾ, ਤੇ 1,55,000 ਦੇ ਮੁੱਲ, ਵੱਡਾ ਪੰਪ ਇਹਦੇ ਵੀ ਬਾਈ ਨੇ ਲਿਖ ਕੇ ਲਾਇਆ ਹੋਇਆ ਮੰਡੀ ਤੇ। ਤੇ ਤਿੰਨ ਸਰੀਏ ਨੇ ਇਹਦੇ, ਸਰੀ ਵਿਦਆਊਟ ਸਰੀਆਂ ਤੋਂ ਹੋਰ ਜਾਂ ਮੁੱਲ ਦਾ ਫਰਕ ਪੈ ਜਾਂਦਾ। ਤੇ ਬਾਕੀ ਜਿਹੋ ਜਿਹੀ ਤੁਸੀਂ ਮਤਲਬ ਪੈਪ ਆ ਲਵਾਉਣੇ ਹੋ ਹਨਾ, ਹੋਰ ਜੇ ਡਿਮਾਂਡ ਦੇ ਮੁਤਾਬਕ ਲੱਗ ਜਾਂਦੀ ਆ। ਤੇ ਪੰਪ ਪੰਪ ਆਪਾਂ ਬਾਈ ਕਹਿੰਦਾ ਸੇਮ ਹੀ ਨੇ ਸਾਰਿਆਂ ਦੇ ਪੰਪ। ਤੇ ਆਹ ਵਿਦਆਊਟ ਸਰੀਆਂ ਤੋਂ ਆ ਗਈ ਹੈ ਨਾ, ਵਿਦਆਊਟ ਸਰੀਆਂ ਤੋਂ। ਤੇ ਬਾਕੀ ਟਰਾਲੀਆਂ ਸਾਰੀ ਸੇਮ ਨੇ ਯਾਰ, ਜਿਹੋ ਜਿਹੇ ਤੁਸੀਂ ਮੰਗੋਗੇ ਬਾਈ ਕਹਿੰਦਾ ਉਹ ਜਮਾ ਕਾਪੀ ਤਿਆਰ ਕਰ ਦਾਂਗੇ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਮਿਹਰਬਾਨੀ ਜੀ।